ਜੇ ਕੀ ਸਲਾਹਾਂ ਕਰਦੇ ਹੁੰਦੇ ਹੋ ਬਈ?
ਕੁਝ ਨਹੀਂ, ਹਜੇ ਤਾਂ ਆਵਦੀ ਚੱਲਦੀ ਆ।
ਇੱਕ ਨੂੰ ਕੀ ਅਹ, ਮੰਨ ਲਾ ਤਾਪ ਚੜ ਗਿਆ ਜਾਂ?
ਨਾ ਜੀ, ਉਹ ਸਰਬਸੰਮਤੀ ਨਾਲ ਮਤਲਬ ਬਹਿ ਗਿਆ।
ਇਹ ਪਹਿਲਾ ਪਿੰਡ ਆ ਜਿਹਨੇ ਸਰਬਸੰਮਤੀ ਨਾਲ ਬੰਦਾ ਭਾਇਆ। ਵੈਸੇ ਤਾਂ ਸਰਬਸੰਮਤੀ ਨਾਲ ਲੋਕ ਚੁਣਦੇ ਹੁੰਦੇ ਇਹ।
ਸਾਡੇ ਪਿੰਡ 'ਚ ਇੱਕ ਕਹਾਵਤ ਬੜੀ ਉੱਡੀ ਹੈ। ਇਹ ਉਹ ਦਿਨ ਹੈ ਵੀ ਤੜਕੇ ਖਬਰ ਆਉਂਦੀ ਹੈ ਫਲਾਨਾ ਖੜਾ ਹੋ ਗਿਆ, ਹੱਥ ਨੇ ਖਬਰ ਆਉਂਦੀ ਹੈ ਵੀ ਫਲਾਨਾ ਤਾਂ ਬਹਿ ਗਿਆ ਤੇ ਫਲਾਨਾ ਖੜਾ ਹੋਊਗਾ। ਇਹ ਕਹਿੰਦੇ ਉਹ ਕਹਾਵਤ ਹੈ ਵੀ ਇੱਕ ਵਾਰੀ ਕੋਈ ਬਜ਼ੁਰਗ ਸੀ ਅੱਸੀ ਨੱਬੇ ਸਾਲ ਦਾ, ਉਹ ਬੈਠਾ ਹੁੰਦਾ ਆਪਦੇ ਘਰੇ ਤੇ ਉਹਦੀ ਭਾਂਜੀ ਦਾ ਵਿਆਹ ਆ ਜਾਂਦਾ ਹੈ। ਉਹਦੀ ਭਾਂਜੀ ਆ ਕੇ ਕਹਿੰਦੀ ਕਹਿੰਦੀ ਬਾਪੂ ਤੇਰਾ ਹੋ ਸਕਦਾ ਅਖੀਰਲਾ ਵਿਆਹ ਹੋਵੇ, ਵੀ ਤੂੰ ਜ਼ਰੂਰ ਜਾਣਾ ਹੈ। ਉਹ ਕਹਿੰਦਾ ਭਾਈ ਵੀ ਮੈਂ ਠੰਡ ਦਾ ਸੀਜ਼ਨ ਹੈ, ਮੈਥੋਂ ਨਹੀਂ ਉੱਠਿਆ ਬੈਠਿਆ ਜਾਂਦਾ, ਤੁਸੀਂ ਮੈਨੂੰ ਨਾਲ ਜਾਓ। ਉਹ ਕਹਿੰਦੀ ਵੀ ਨਹੀਂ, ਭਾਵੇਂ ਰਜਾਈ 'ਚ ਬੈਠਾ ਰਹੀਂ ਪਰ ਤੂੰ ਜਾ ਜ਼ਰੂਰ। ਉਹ ਇਹ ਗੱਲ ਮੰਨ ਕੇ ਉੱਥੇ ਜਾ ਵੜਦਾ ਹੈ। ਉੱਥੇ ਹੁਣ ਜਿਹੜੇ ਕਮਰੇ 'ਚ ਉਹ ਬੈਠਾ ਹੁੰਦਾ ਰਜਾਈ ਲਈ, ਉੱਥੇ ਭੰਗੜੇ ਵਾਲੇ ਮੁੰਡੇ ਆ ਜਾਂਦੇ, ਉਹ ਰਜਾਈ ਮੜੀ ਜੀ ਨਿੱਘੀ ਕਰਕੇ ਹਜੇ ਰੱਖੀ ਹੁੰਦੀ ਹੈ ਉਹਨੇ। ਉਹ ਕਹਿੰਦੇ ਵੀ ਬਾਪੂ ਇੱਥੇ ਅਸੀਂ ਕਰਨੀ ਹੈ ਤਿਆਰੀ, ਤੈਨੂੰ ਕਰਾਂਗੇ ਸਾਰੀ ਰਾਤ ਠਿੱਠ, ਤੂੰ ਗਾਂਹ ਵਾਲੇ ਕਮਰੇ 'ਚ ਚੱਲ। ਉਹ ਗਾਂਹ ਵਾਲੇ ਜਾਂਦਾ, ਮੜੀ ਜੀ ਰਜਾਈ ਨਿੱਘੀ ਹੁੰਦੀ ਹੈ, ਪੰਦਰਾਂ ਮਿੰਟਾਂ ਬਾਅਦ ਮਹਿੰਦੀ ਵਾਲੀਆਂ ਕੁੜੀਆਂ ਆ ਜਾਂਦੀਆਂ। ਉਹ ਕਹਿੰਦੀਆਂ ਬਾਪੂ ਇੱਥੇ ਤਾਂ ਮਹਿੰਦੀ ਲਾਵਾਂਗਾ, ਕੁੜੀਆਂ ਚਿੜੀਆਂ ਬੋਲਣਗੀਆਂ ਤੇ ਇੱਥੋਂ ਫੇਰ ਨਹੀਂ ਨੀਂਦ ਆਉਣੀ। ਉਹ ਹਾਰ ਕੇ ਗਾਲ ਕੱਢ ਕੇ ਕਹਿੰਦਾ ਕਹਿੰਦਾ ਕੰਜਰ ਦੇ ਉਹ ਵਿਆਹ ਦਿਖਾਉਣ ਲਿਆਏ ਹੋ ਕਿ ਕੱਲੀਆਂ ਰਜਾਈਆਂ ਨਿੱਘੀਆਂ ਕਰਾਉਣ? ਹਜੇ ਬਹੁਤ ਬੰਦੇ ਆ ਜਿਹੜੇ ਉਹ ਕੱਲੀਆਂ ਰਜਾਈਆਂ ਨਿੱਘੀਆਂ 'ਚ ਹੀ ਚੱਲੀ ਜਾਂਦੇ ਆ। ਹਜੇ ਬਾਅਦ 'ਚ ਸਾਹਮਣੇ ਆਉਣਾ ਵੀ ਕਿਹੜਾ ਖੜਾ ਹੋ ਗਿਆ, ਕਿਹੜਾ ਬਹਿ ਗਿਆ। ਹਜੇ ਆ ਦਿਨ ਹੈ ਜਿਹੜੇ ਇਹ ਰਜਾਈਆਂ ਨਿੱਘੀਆਂ ਵਾਲੇ ਚੱਲੀ ਜਾਂਦੇ।
ਹਜ਼ਰ ਉਹ ਭਰਾਵਾ, ਇਹ ਤਾਂ ਹੁਣ ਸਾਰੇ ਕਹਿੰਦੇ ਆ ਅਧੂਰੇ ਤਾਂ ਹਜੇ ਤੱਕ ਮੋਦੀ ਤੋਂ ਨਹੀਂ ਹੋਏ।
ਅਧੂਰੇ ਕੰਮ ਪਏ ਆ, ਉਹ ਪੂਰੇ ਕਰਾਂਗੇ।
ਮੈਨੂੰ ਐ ਦੱਸ ਵੀ ਤੁਸੀਂ ਤੁਹਾਡਾ ਕੀ ਏਜੰਡਾ ਵੀ ਆਹ ਕੰਮ ਆ ਯਾਰ ਮੈਂ ਆਹ ਕਰੂੰਗਾ?
ਇੱਕ ਤਾਂ ਪਿੰਡ ਦਾ ਸੀਵਰੇਜ ਹੈ।
ਅੱਛਾ।
ਤੇ ਇੱਕ ਸਕੂਲ ਵਧੇ ਬਸ।
ਸਕੂਲ ਵਧਾਉਣਾ ਤੇ ਘਟਾਉਣਾ ਹੈ।
ਵਧਾਉਣਾ।
ਤੇ ਉਹਦੇ 'ਚ ਸਕੂਲ 'ਚ ਕਿੰਨੇ ਮਾਸਟਰ ਆ ਬਾਈ?
ਗਏ ਨਹੀਂ ਕਿਤੇ ਸਕੂਲ ਚ ਐਵੇਂ ਕਹੇ।
ਇੱਕ ਗੱਲ ਹੈਗੀ ਆ।
ਸਹੀ ਗੱਲ ਆ, ਪਰ ਗਿਣਤੀ ਹੈ ਹੀ ਨਹੀਂ।
ਇੱਕ ਗੱਲ ਹੈਗੀ ਆ, ਪਿੰਡਾਂ ਵਾਲੇ ਵੀ ਪੂਰੇ ਹੁਣ ਨਾ ਬਾਦਲ ਵਾਂਗੂ ਸਿਆਸਤਦਾਨ ਹੋ ਗਏ ਆ। ਇਹ ਪਹਿਲਾਂ ਕਹਿੰਦਾ ਸਕੂਲ ਵਧਾਉਣਾ ਤੇ ਬਾਅਦ ਚ ਕਹਿੰਦਾ ਸਕੂਲ ਤਾਂ ਮੈਂ ਕਿਤੇ ਗਿਆ ਨਹੀਂ।
ਦੇ ਭਰਾ ਤੇ ਆਖਣਗੇ ਪੈਸੇ ਲਾ ਕੇ ਜਿੱਤੇ ਆ।
ਹਾਂ।
ਕੀ ਕਰਗੇ ਤੁਹਾਡਾ?
ਅੱਛਾ, ਪਿਛਲੀ ਵਾਰੀ ਹੋਇਆ ਪਹਿਲਾਂ ਵਾਲੇ ਸਰਪੰਚ ਨੇ ਕਿਸੇ ਨੇ ਕਿਹਾ?
ਮੈਂ ਕਿ ਇੱਕ ਨੇ ਥੋੜਾ ਆਖਿਆ, ਕੋਈ ਇੱਕ ਨੇ ਆਖਿਆ ਵੀ ਤੈਨੂੰ ਨਾਂ ਲੈ ਦੇਵਾਂ।
ਨਹੀਂ, ਨਾਂ ਤਾਂ ਨਹੀਂ ਲੈਣਾ, ਨਾਂ ਤਾਂ ਲੜਾਈ ਹੋ ਰਹੀ, ਮੈਂ ਜਾ ਵੜਨਾ ਮੁੜ ਕੇ ਤੇਰੇ 'ਚ ਮੈਂ ਪੈਣਾ ਕੰਮ।
ਉਹਨੇ ਵੀ।
ਦਾਣਾ ਚੱਲਣ ਲੱਗਿਆ ਤਾਂ ਨਹੀਂ ਚੱਲਿਆ ਹਜੇ ਕੁਛ?
ਕੀ?
ਮੰਨ ਲਾ ਸਰਪੰਚ ਦੇ ਚੋਣਾਂ, ਕੋਈ ਆਸਾ ਪਾਸਾ ਧੁੰਦਲਾ ਹੋਣ ਲੱਗਿਆ, ਹੱਥ ਨੇ ਧੁੰਦਲਾ ਦਿਸਣ ਲੱਗਿਆ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreetkotli ਇਸ ਵਕਤ ਮੌਜੂਦ ਆ ਬਠਿੰਡਾ ਜ਼ਿਲ੍ਹਾ ਦਾ ਆਪਾਂ ਅੱਗੇ ਪੰਚਾਇਤ ਦਾ ਕੋਠੇ ਨੱਥਾ ਸਿੰਘ ਵਾਲੇ, ਤੇ ਇਹਨਾਂ ਤੋਂ ਇਹਨਾਂ ਦੇ ਪਿੰਡ ਜਨਰਲ election ਆ ਹਨਾ ਬਾਈ? ਤੁਹਾਡੇ ਅਹ, ਬਾਈ ਕਿੰਨੇ ਅਹ, ਹੁਣ ਤੱਕ ਜਿਹੜੇ ਹੈਗਾ ਸਰਪੰਚ ਖੜੇ ਹੋ ਚੁੱਕੇ ਆ?
ਸਰਪੰਚ ਸਾਡੇ ਪਹਿਲਾਂ ਤਾਂ ਬਾਈ ਜੀ ਤਿੰਨ ਸੀ।
ਅੱਛਾ।
ਤੇ ਅੱਜ ਦੋ ਹੈ।
ਅੱਜ ਦੋ ਆ, ਮਤਲਬ ਇੱਕ ਨੂੰ ਕੀ ਅਹ, ਮਤਲਬ ਤਾਪ ਚੜ ਗਿਆ ਜਾਂ?
ਨਾ ਜੀ, ਉਹ ਸਰਬਸੰਮਤੀ ਨਾਲ ਮਤਲਬ ਬਹਿ ਗਿਆ।
ਇਹ ਪਹਿਲਾ ਪਿੰਡ ਆ ਜਿਹਨੇ ਸਰਬਸੰਮਤੀ ਨਾਲ ਬੰਦਾ ਭਾਇਆ। ਵੈਸੇ ਤਾਂ ਸਰਬਸੰਮਤੀ ਨਾਲ ਲੋਕ ਚੁਣਦੇ ਹੁੰਦੇ, ਇਹ ਕੀ ਹੋ ਗਿਆ ਉਲਟ?
ਇਹ ਉਲਟੀ ਹੋ ਗਿਆ, ਬਸ ਸਹਿਮਤੀ ਨਾਲ ਬਹਿ ਗਿਆ ਪਿੰਡ ਦੀ।
ਉਹ ਕਹਿੰਦਾ ਵੀ ਰਹਿਣ ਦੇ, ਤੇਰੇ ਵੱਸ ਦੀ ਹੈ ਨਹੀਂ।
ਹਾਂ, ਉਹ ਬਹਿ ਗਿਆ।
ਤੇ ਬਾਈ ਮੰਨ ਲਾ ਹੁਣ ਤੁਸੀਂ ਹੋ ਹਨਾ, ਅਹ, ਇੱਥੇ ਪਰ ਅਹ, ਤਾਸ਼ ਖੇਡਦੇ ਹੁੰਦੇ ਹੋ?
ਹੂੰ
ਤੇ ਤੁਹਾਡੀ ਕੀ ਡਿਮਾਂਡ ਆ ਤਾਸ਼ ਵਾਲਿਆਂ ਦੀ ਆ? ਤੁਸੀਂ ਤਾਂ ਬਹੁਤ ਔਖੇ ਹੁੰਦੇ ਹੋਵੋਗੇ।
ਸਾਡੇ ਕੀ ਰਿਮਾਂਡ ਆ ਸਾਡੀ ਤੇ?
ਹੈ?
ਸਾਡੇ ਤੇ ਕੋਈ ਰਿਮਾਂਡ ਨਹੀਂ।
ਕੋਈ ਡਿਮਾਂਡ ਨਹੀਂ। ਇਹ ਕਹਿੰਦਾ ਵੀ ਕੋਈ ਡਿਮਾਂਡ ਨਹੀਂ। ਤੈਨੂੰ ਤਾਸ਼ ਲਿਆ ਦਿਆ ਕਰ ਸਰਪੰਚ।
ਹੈ ਤਾਸ਼ ਤਾਸ਼ ਖੇਡਦੇ ਹੁੰਦੇ ਇਕੱਲੇ ਅਸੀਂ ਤੇ।
ਨਹੀਂ, punjab ਦਾਣਾ ਚੱਲਣ ਲੱਗਿਆ ਤਾਂ ਨਹੀਂ ਚੱਲਿਆ ਹਜੇ ਕੁਛ?
ਕੀ?
ਮੰਨ ਲਾ ਸਰਪੰਚ ਦੇ ਚੋਣਾਂ ਕੋਈ ਆਸਾ ਪਾਸਾ ਧੁੰਦਲਾ ਹੋਣ ਲੱਗਿਆ, ਹੱਥ ਨੇ ਧੁੰਦਲਾ ਦਿਸਣ ਲੱਗਿਆ ਹਜੇ ਤੱਕ?
ਨਹੀਂ ਨਹੀਂ ਹੋਇਆ।
ਮੰਨ ਲਾ ਵੀ ਮੈਨੂੰ ਲੱਗਦਾ ਕਿਉਂਕਿ ਅਸਲ 'ਚ ਸਰਪੰਚ ਵੀ ਵੇਟ ਕਰ ਰਹੇ ਵੀ ਕਈ ਵਾਰੀ ਪਹਿਲਾਂ ਦੀਵਾਲੀ ਤੋਂ ਪਹਿਲਾਂ ਪਟਾਕੇ ਨਾ ਚੱਲ ਜਾਣਾ, ਕਿਉਂਕਿ ਹਜੇ ਸੱਤ ਤਰੀਕ ਤੱਕ ਕਾਗਜ਼ ਆ, ਉਦੋਂ ਬਾਅਦ ਜਿਹੜੇ ਕਾਗਜ਼ ਸਹੀ ਵੀ ਪਾਏ ਜਾਣ ਹਨਾ, ਉਦੋਂ ਬਾਅਦ ਅੰਤ ਵਾਲੇ ਸੱਤ ਕੁ ਦਿਨ ਚੱਲਣਗੇ ਹਨਾ। ਯਾਰ ਲੋਕ ਕਹਿੰਦੇ ਵੀ ਜਿਹੜਾ ਹੈਗਾ ਖੀਰੇ ਕਿੰਨੇ ਰੁਪਈਆਂ ਦੇ ਲੱਗ ਜਾਂਦਾ ਜਨਰਲ election 'ਚ ਵੈਸੇ?
ਬਾਈ ਲੱਖ ਰੁਪਏ ਦੇ ਲੱਗ ਜਾਂਦੇ ਆ।
ਖੀਰੇ
ਹਾਂ ਕਹਿੰਦੇ ਆ ਬਾਈ।
ਨਹੀਂ ਨਹੀਂ ਵੀ ਲੱਗ ਤੁਹਾਡੇ ਕਿੰਨੀ ਵੋਟ ਆ ਬਾਈ ਹੁਣ?
ਹਾਂ ਸਾਡੇ ਬਾਈ ਚੌਦਾਂ ਸਾਢੇ ਤੋਂ।
ਚੌਦਾਂ ਸੌ ਵੋਟ ਹੈ।
ਹੂੰ
ਤੇ ਯਾਰ ਬੀਬੀਆਂ ਥੋੜੀਆਂ ਜਿਹੀਆਂ, ਬੀਬੀਆਂ ਵਾਸਤੇ ਕਿਸੇ ਸਰਪੰਚ ਨੇ ਕੋਈ ਐਲਾਨ ਕੀਤਾ ਤੁਹਾਡੇ ਪਿੰਡ?
ਨਹੀਂ ਕੁਛ ਨਹੀਂ ਕੀਤਾ ਹਜੇ ਬਾਈ।
ਹਜੇ ਤਾਂ ਨਹੀਂ।
ਹਾਂ ਸੱਤ ਤਰੀਕ ਤੋਂ ਬਾਅਦ ਕਰਨਗੇ।
ਤਾਂ ਤੁਸੀਂ ਫਿਰ ਹੱਥ ਦਾ ਉਹਦੀ ਚੱਲਦੀ ਆ ਹਜੇ। ਸਰਪੰਚ ਵੀ ਸਰਪੰਚਾਂ ਨੂੰ ਥੋੜਾ ਮੋਟਾ ਯਾਰ ਦਿਓ ਮੋਟੀਵੇਸ਼ਨ ਵੀ ਬਾਬਾ ਟਾਈਮ ਤਾਂ ਬੜਾ ਥੋੜਾ ਰਹਿ ਗਿਆ।
ਨਹੀਂ, ਮੈਨੂੰ ਤਾਂ ਮੈਂ ਤਾਂ ਦੂਜੇ ਥਾਂ, ਮੈਨੂੰ ਪਤਾ ਨਹੀਂ ਪਿੰਡ ਬਾਰੇ ਕੁਛ ਜੀ।
ਅੱਛਾ, ਤੁਸੀਂ ਦੂਜੇ ਥਾਂ ਤੋਂ ਆ। ਇਹ ਮੇਰੀ ਅੱਜ ਕੱਲ ਇਹ ਵੀ ਹੋ ਸਕਦਾ ਹੁੰਦਾ ਕਈ ਵਾਰੀ, ਮੈਂ ਆਪਣੇ ਪਿੰਡ ਦੀ ਗੱਲ ਨਹੀਂ ਕਰਦਾ, ਨਾਰਮਲੀ ਜੇ ਬਾਈ ਮਿਲਣ ਆਇਆ ਕਾਹਦੇ ਵਾਸਤੇ ਘਰ ਦਾ ਖਰਚਾ ਕਰਨਾ ਵੀ ਸਰਪੰਚ ਕੋਲੇ ਹੀ ਚੱਲ ਜਗੇ ਹੈ
ਹਾਂ ਜਾ ਵੜਦੇ ਬਾਈ, ਆਮ ਹੀ ਆ ਤਾਂ ਜਾਈ ਵੜਦੇ, ਆਪਣਾ ਭਰੱਪਾ ਹੀ ਹੁੰਦਾ।
ਐਂ ਤਾਂ ਲਾਈਨ ਕੀ ਆ, ਤਾਂ ਜਾ ਵੜੀ ਦੇਗਾ ਇਹਦੀ ਗੱਲ।
ਹਾਂ ਲਿੰਕ ਹੀ ਆ ਪੁਰਾਣਾ ਸਾਡੇ ਪਿੰਡ ਡਾਕਟਰ ਆ।
ਮੁੜ। ਅੱਛਾ ਅੱਛਾ, ਇਹ ਆਉਂਦੇ ਰਹਿੰਦੇ ਆ।
ਹਾਂ ਪੁਰਾਣੇ ਲਿੰਕ ਆ ਬੰਦੇ ਦੇ। ਹਾਂ
ਤੇ ਬਾਈ ਮੰਨ ਲਓ ਹੁਣ ਕਿੰਨੇ ਮੰਨ ਲਾ ਤੁਹਾਡੇ ਹੁਣ ਇਹ ਵੀ ਮੈਂ ਸੁਣਿਆ ਮੁੰਡਾ ਮੈਂਬਰ ਉੱਠਿਆ ਹੈ।
ਹਾਂਜੀ ਹਾਂਜੀ।
ਹਾਂਜੀ।
ਮੈਂਬਰ ਸਾਹਿਬ ਤੁਹਾਡੀ ਕੀ ਕੰਮ ਕਰੋਗੇ ਤੁਸੀਂ ਮੰਨ ਲਓ ਜਦੋਂ ਹੁਣ ਮੈਂਬਰ ਉੱਠ ਹੀ ਖੜੇ ਹੁਣ?
ਵਿਕਾਸ ਹੀ ਕਰਾਂਗੇ ਪਿੰਡ ਦਾ ਜੀ।
ਨਹੀਂ ਵਿਕਾਸ ਤਾਂ ਹੁਣ ਮੈਂ ਕਹਿੰਦਾ ਵੀ ਹਰੇਕ ਹੀ ਕਹਿੰਦਾ ਹੁੰਦਾ, ਵਿਕਾਸ ਕਿਸ ਤਰ੍ਹਾਂ ਦਾ ਹੋਊਗਾ ਤੁਹਾਡੇ ਪਿੰਡ, ਕੀ ਚੀਜ਼ ਬਣਾਉਣ ਵਾਲੀ ਹੈ ਜਿਹਦੇ ਕਰਕੇ ਮੈਂਬਰ ਉੱਠਣਾ?
ਸਾਡੇ ਪਿੰਡ ਜਿਹੜੇ ਅਧੂਰੇ ਕੰਮ ਪਏ ਆ, ਉਹ ਪੂਰੇ ਕਰਾਂਗੇ।
ਉਹ ਭਰਾਵਾ ਇਹ ਤਾਂ ਹੁਣ ਸਾਰੇ ਕਹਿੰਦੇ ਆ, ਅਧੂਰੇ ਤਾਂ ਹਜੇ ਤੱਕ ਮੋਦੀ ਤੋਂ ਨਹੀਂ ਹੋਏ। ਮੈਨੂੰ ਐਂ ਦੱਸ ਵੀ ਤੁਸੀਂ ਤੁਹਾਡਾ ਕੀ ਏਜੰਡਾ ਵੀ ਆਹ ਕੰਮ ਆ ਯਾਰ ਮੈਂ ਆਹ ਕਰੂੰਗਾ।
ਇੱਕ ਤਾਂ ਪਿੰਡ ਦਾ ਸੀਵਰੇਜ ਹੈ ਜੀ ਅਤੇ ਇੱਕ ਸਕੂਲ ਬਾਰੇ ਬਸ।
ਅੱਛਾ, ਸਕੂਲ ਵਧਾਉਣਾ ਤੇ ਘਟਾਉਣਾ
ਵਧਾਉਣਾ।
ਵਧਾਉਣਾ ਹੈ।
ਤੇ ਉਹਦੇ 'ਚ ਸਕੂਲ 'ਚ ਕਿੰਨੇ ਮਾਸਟਰ ਆ ਬਾਈ?
ਗਏ ਨਹੀਂ ਕਿਤੇ ਸਕੂਲ ਚ ਐਵੇਂ ਕਹੇ।
ਇੱਕ ਗੱਲ ਹੈਗੀ ਆ, ਇੱਕ ਗੱਲ ਹੈਗੀ ਆ, ਪਿੰਡਾਂ ਵਾਲੇ ਵੀ ਪੂਰੇ ਹੁਣ ਨਾ ਬਾਦਲ ਵਾਂਗੂ ਸਿਆਸਤਦਾਨ ਹੋ ਗਏ ਆ।
ਨਹੀਂ ਸਹੀ ਗੱਲ ਆ, ਪਰ ਗਿਣਤੀ ਹੈ ਹੀ ਨਹੀਂ ਪੂਰੀ ਜਦੋਂ।
ਇਹ ਪਹਿਲਾਂ ਕਹਿੰਦਾ ਸਕੂਲ ਵਧਾਉਣਾ ਤੇ ਬਾਅਦ ਚ ਕਹਿੰਦਾ ਸਕੂਲ ਤਾਂ ਮੈਂ ਕਿਤੇ ਗਿਆ ਨਹੀਂ ਹਨਾ। ਤੇ ਬਾਈ ਮੰਨ ਲਾ ਹੁਣ ਤੁਸੀਂ ਹੋ ਹਨਾ, ਤੇ ਤੁਸੀਂ ਮੰਜੇ ਤੇ ਪਏ ਸੀਗੇ, ਤੁਹਾਨੂੰ ਮੰਜਾ ਨਵਾਂ ਲਿਆ ਦਿੱਤਾ ਜਾਵੇ ਕੋਈ ਸਰਪੰਚ ਵੱਲੋਂ, ਕੀ ਕਿਹਾ ਜਾਵੇ?
ਨਹੀਂ ਅਸੀਂ ਤਾਂ ਕੁਛ ਨਹੀਂ ਕਹਿੰਦੇ ਭਰਾਵਾ,
ਹੈ
ਤਖਤ ਪੋਸ ਲਿਆ ਦੇ
ਕੁਛ ਨਹੀਂ ਕਹਿੰਦੇ ਅਸੀਂ ਤਾਂ ਹਜੇ।
ਸਾਨੂੰ ਤਾਂ ਹੀ ਨਵੀਂ ਲਿਆ ਦੇ
ਸਾਡੇ ਤਖਤ ਪੋਸ
ਅਸੀਂ ਕੁਛ ਨਹੀਂ ਕਹਿੰਦੇ ਭਰਾਵਾ।
ਯਾਰ। ਦੇਖ ਇੱਕ ਗੱਲ ਤਾਂ ਹੈਗੀ ਆ, ਬੰਦਾ ਕਿੰਨਾ ਔਖਾ ਹੋ ਕੇ ਖੜਾ ਤੁਸੀਂ ਇਹ ਦੇਖ ਸਕਦੇ ਹੋ ਵੀ ਬਾਈ
ਲਿਆ ਦੇ।
ਨਹੀਂ ਨਹੀਂ ਕੋਈ ਗੱਲ ਨਹੀਂ, ਨਹੀਂ ਨਹੀਂ ਕੋਈ ਗੱਲ ਨਾ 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 ਕੋਈ ਚੱਕਰ ਨਹੀਂ, ਬਾਹਰ ਜ਼ੁਕਾਮ ਲੱਗਿਆ, ਬੁਖਾਰ ਆਇਆ।
ਐਂ ਦੱਸ ਵੀ ਜਿਹੜਾ ਹੈਗਾ ਥੋੜਾ ਜ਼ੁਕਾਮ ਲੱਗਿਆ।
ਕੋਈ ਨਹੀਂ ਕੋਈ ਕੋਈ
ਸੋ ਬਾਈ ਹਜੇ ਵੀ ਜ਼ੁਕਾਮ ਲੱਗਿਆ, ਫਿਰ ਦੂਜਾ ਸੁੱਕਾ ਨਹੀਂ ਚਲਾਉਂਦੇ ਕੋਈ ਕੰਮ ਹਜੇ ਹੈ ਯਾਰ?
ਨਾ।
ਅੱਛਾ ਇਹ ਬੰਦਾ ਸੂਫੀ ਹੈ।
ਇਹ ਸੌਖੀ।
ਨਹੀਂ ਵੈਸੇ ਸਰਪੰਚ ਨਹੀਂ ਚਲਾਉਂਦੇ ਸੁੱਕਾ ਕਿਸੇ ਪਾਸੇ?
ਬਾਬਾ ਦੱਸ ਤੂੰ ਵੀ ਬਾਬੇ
ਬਾਬਾ ਤੁਸੀਂ ਦੱਸ ਯਾਰ, ਇਹ ਬਾਬਾ ਦੱਸੇ ਸੰਗੀ ਜਾਂਦਾ ਬਾਬਾ ਕੀ ਡਿਮਾਂਡ ਹੈ ਯਾਰ, ਸਿੱਧਾ ਸਾਦਾ srapanchi
ਕੀ ਡਿਮਾਂਡ ਆ ਬਾਬਾ?
ਆਪ ਨੂੰ ਤਾਂ
ਮਸਾ ਆਈ ਹੈ ਡੇਢ।
ਇਸ ਬਾਬੇ ਦਾ ਮਾਤਾ ਦਾ ਮੰਦਿਰ ਹੈ।
ਸਰਪੰਚ ਸਰਪੰਚ ਵਧੀਆ ਚਾਹੀਦਾ, ਪੜ੍ਹਿਆ ਲਿਖਿਆ, ਸਾਰਿਆਂ ਦਾ ਸਾਥ ਹੋਵੇ ਵੀ ਮੈਨੂੰ ਵੋਟਾਂ ਪਾਈਆਂ ਭਲਾ ਨਹੀਂ ਪਾਈਆਂ, ਉਹ ਸਾਰਿਆਂ ਦਾ ਸਾਥ ਦਿੰਦਾ ਹੋਵੇ ਸਰਪੰਚ, ਉਹ ਚਾਹੀਦਾ ਆਪਾਂ ਨੂੰ ਵਧੀਆ।
ਅੱਛਾ ਹਾਂ, ਹੁਣ ਕਿੰਨੇ ਸਰਪੰਚ ਰਹਿ ਗਏ ਤੁਹਾਡੇ ਪਿੰਡ?
ਹੁਣ ਤਾਂ ਆਪਣੇ ਦੋ ਹੀ ਰਹਿ ਗਏ ਸੀ, ਦੋ ਰਹਿ ਗਏ।
ਦੋ ਰਹਿ ਗਏ, ਤੇ ਦੋਨਾਂ ਦੇ ਵਿੱਚ ਮੁੱਖ ਮੁਕਾਬਲਾ ਪੂਰਾ।
ਪੂਰਾ ਮੁਕਾਬਲਾ ਹੁਣ ਇਹਨਾਂ ਦਾ।
ਤੇ ਇਹ ਪਾਰਟੀ ਵੱਲੋਂ ਉਠਾਇਆ ਤੇ ਪਿੰਡ ਵੱਲੋਂ ਸਰਬਸੰਮਤੀ ਹੈ ਵੀ ਗਵਾੜ ਵੱਲੋਂ ਹੁੰਦਾ,
ਪਿੰਡ ਪਿੰਡ ਨੂੰ ਪਾਰਟੀ ਨੂੰ ਕੋਈ ਨਹੀਂ
ਕਿਸੇ ਪਾਰਟੀ ਦਾ ਕੋਈ ਨਹੀਂ।
ਪਾਰਟੀ ਵੱਲੋਂ ਕੋਈ ਨਹੀਂ। ਅੱਛਾ ਹਜੇ ਤੱਕ ਬਚੇ ਆ, ਪਾਰਟੀ ਵਾਈਜ਼ ਤਾਂ ਬਚੇ ਨੇ।
ਨਾ ਨਾ ਦੋਨੇ ਪਾਰਟੀ ਤੋਂ ਬਾਹਰ ਹੈ।
ਠੀਕ ਆ। ਤੇ ਦੋਨਾਂ ਨੇ ਕਾਗਜ਼ ਭਰਿਆਂ ਦੇ ਤੇ ਦੋ ਛੁੱਟੀਆਂ ਆ ਗਈਆਂ ਹੁਣ।
ਵਿੱਚ ਛੁੱਟੀਆਂ ਆਜੇ ਭਰੀ ਜਾਂਦੇ ਕਾਗਜ਼।
ਤੇ ਹੁਣ ਜਿਹੜਾ ਕੰਮ ਚੱਲਣਾ ਅਸਲ ਦੇ ਵਿੱਚ, ਜਿਹਦੇ ਨਾਲ ਪਿੰਡ ਬੰਦਿਆਂ ਦੀ ਹੁਣ ਸੇਵਾ ਪਾਣੀ ਕਰਨੀ, ਇਹ ਫਿਰ ਹੁਣ ਛੁੱਟੀਆਂ ਤੋਂ ਬਾਅਦ ਹੋਊਗੀ ਤਾਂ ਚੱਲੀ ਆ ਜੀ?
ਇਹ ਤਾਂ ਦਸ ਤਰੀਕ ਤੋਂ ਬਾਅਦ ਹੀ ਚੱਲੂ, ਚਾਰ ਕੁ ਦਿਨ ਹੀ ਰਹਿ ਗਏ।
ਇਹ ਤਾਂ ਇਹ ਮਾੜੀ ਗੱਲ ਆ। ਵੈਸੇ ਤਾਂ ਇੱਕ ਗੱਲ ਹੈਗੀ ਆ, ਜਿਸ ਤਰੀਕੇ ਨਾਲ ਬਾਪੂ ਸਰਕਾਰ ਨੇ ਛੇ ਮਹੀਨੇ ਦਾ ਪਹਿਲਾਂ ਵੋਟਾਂ ਲੇਟ ਕਰਤੀਆਂ ਆ, ਥੋੜਾ ਮੂੰਹ ਨਹੀਂ ਆਉਣਾ ਤਾਂ- ਨਹੀਂ, ਛੇ ਮਹੀਨੇ ਦਾ ਵੋਟਾਂ ਲੇਟ ਕਰਤੀਆਂ, ਦੂਜਾ ਜਮਾ ਸੀਜ਼ਨ ਚ ਲਿਆਂਦੀ srapanchi.
ਗਾਂ ਦਾ ਕੋਈ ਨਹੀਂ, ਇੱਥੇ ਕਿਹੜਾ ਡਰ ਆ।
ਜੇ ਥੋੜਾ ਜਿਹਾ ਕਿਤੇ ਗਾਂਹ ਕਰਦੇ, ਝੋਨਾ ਵੱਢ ਲੈਂਦੇ ਥੋੜਾ ਮੋਟਾ, ਇਹ ਸਹੀ ਸੀ ਤਾਂ ਹੁਣ ਸਹੀ ਹੈ।
ਠੀਕ ਹੈ, ਉਹ ਤਾਂ ਗੱਲ ਸਹੀ ਸੀ।
ਸੀਜ਼ਨ ਦੇ ਵਿੱਚ ਆ ਗਿਆ ਜਮਾ ਕੰਮ,
ਜਮਾ ਸੀਜ਼ਨ ਦੇ ਵਿੱਚ ਆ ਗਿਆ, ਔਖਾ ਹੋ ਗਿਆ
ਹਾਂ ਸੀ, ਹਾਂ ਸੀ, ਹਾਂਜੀ
ਜਮਾ ਵਿਚਾਲੇ ਨੂੰ
ਕੰਮ ਹੈ ਨਾ।
ਹਾਂਜੀ ਹਾਂਜੀ।
ਲੱਗਦਾ ਨਾ।
ਤੇ ਮੰਨ ਲਾ ਵੀ ਹੁਣ ਤੁਹਾਡੇ ਪਿੰਡ ਕਿੰਨੇ ਮੈਂਬਰ ਤੇ ਕਿੰਨੇ ਸਰਪੰਚ ਬਣਦੇ ਆ?
ਇਹ ਤਾਂ ਜੀ ਇਹਨਾਂ ਨੂੰ ਪਤਾ ਹੁਣ, ਮੈਂ ਪਤਾ ਤੁਰੀ ਦਾ, ਮੈਥੋਂ ਤੁਰੀ ਦਾ ਨਹੀਂ ਨਾ।
ਚੌਦਾਂ ਮੈਂਬਰ ਉੱਠਣਗੇ, ਦੋ ਸਰਪੰਚ ਹੋ ਗਏ ਫਿਰ।
ਸੱਤ ਮੈਂਬਰ ਤੇ ਦੋ ਸਰਪੰਚ ਬਣਦੇ ਆ ਬਾਈ। ਹੈ ਇਧਰਲੇ ਪਾਸੇ ਆ ਗਏ। ਹਾਂ ਬਾਈ ਸਿਆਣਾ, ਇਧਰਲੇ ਪਾਸੇ ਮਾੜਾ ਤਾਂ ਬਾਈ ਦਿਖਾ ਦੇ। ਹਾਂਜੀ ਬਾਈ।
ਤੇ ਭਾਈ ਸਾਡੇ ਸੱਤ ਮੈਂਬਰ ਤੇ ਇੱਕ ਸਰਪੰਚ ਬਣਦਾ, ਜੋ ਤੇਦੂ ਪਹਿਲਾਂ ਪੱਚੀ ਸਾਲ ਹੋ ਗਏ ਸਾਡੀ srapanchi ਬਣੀ ਨੂੰ।
ਠੀਕ ਹੈ। ਅੱਛਾ
ਤੇ ਧੀਰੀ ਬੰਦਾ ਕੋਈ ਵੀ ਸਾਫ ਸੁਥਰਾ ਬਣੇ ਤਾਂ ਸਾਡਾ ਪਿੰਡ ਸੁਧਾਰਿਆ ਜਾਵੇ।
ਅੱਛਾ, ਹੁਣ ਸੁਧਰਿਆ ਤੇ ਨਹੀਂ ਸੁਧਰਿਆ ਹਜੇ ਤੱਕ?
ਤੇ ਠੱਗ ਨਹੀਂ ਸੁਧਰੇ, ਹਜੇ ਵੀ ਵੋਟਾਂ ਲੈ ਕੇ ਪੱਖਬਾਜੀ ਨਹੀਂ ਛੱਡ ਰਹੇ।
ਬਾਕ ਇਹ ਪਿੰਡਾਂ 'ਚ ਕੀ- ਕਿਆ ਮੰਨ ਲਾ ਕਾਹਦੇ ਪਿੱਛੇ ਪੱਖਬਾਜੀ ਹੁੰਦੀ ਹੈ? ਮੰਨ ਲਾ ਕਿਹੜੀ ਚੀਜ਼ ਮਗਰ ਹੁੰਦੇ ਆ? ਭਰਾ ਭਰਾ ਨਾਲ ਲੜੀ ਜਾਂਦੇ ਨੇ, ਲਾਣੇ ਵਾਲੇ?
ਭਰਾ ਤੇ ਇਹਨਾਂ ਦੇ ਭਰਾ ਤੇ ਆਖਣਗੇ ਪੈਸੇ ਲਾ ਕੇ ਜਿੱਤੇ ਆ, ਕੀ ਕਰਗੇ ਤੁਹਾਡਾ?
ਹਾਂ। ਅੱਛਾ, ਪਿਛਲੀ ਵਾਰੀ ਹੋਇਆ ਪਹਿਲਾਂ ਵਾਲੇ ਸਰਪੰਚ ਨੇ ਕਿਸੇ ਨੇ ਕਿਹਾ?
ਮੈਂ ਕਿ ਇੱਕ ਨੇ ਥੋੜਾ ਆਖਿਆ, ਕੋਈ ਇੱਕ ਨੇ ਆਖਿਆ ਵੀ ਤੈਨੂੰ ਨਾਂ ਲੈ ਦੇਵਾਂ।
ਨਹੀਂ, ਨਾ ਤਾਂ ਨਹੀਂ ਲੈਣਾ, ਨਾ ਤਾਂ ਲੜਾਈ ਹੋ ਰਹੀ, ਮੈਂ ਜਾ ਵੜਨਾ ਮੁੜ ਕੇ ਤੇਰੇ 'ਚ ਮੈਂ ਪੈ ਨਾ ਕੰਮ
ਹਾਂ ਹਾਂ, ਉਹਨੇ ਵੀ ਹਾਂ ਵੀ ਜਿਹੜਾ ਜਿੱਤ ਜਾਂਦਾ ਉਹੀ ਆਖ ਦਿੰਦਾ।
ਆ ਵੀ ਮੈਂ ਤਾਂ ਪੈਸੇ ਨਾਲ ਬਣਿਆ।
ਹਾਂ,
ਤੇ ਫਿਰ ਕੋਈ ਇਹੋ ਜਿਹਾ ਬੰਦਾ ਨਹੀਂ ਤੁਹਾਡੇ ਪਿੰਡ ਵੀ ਜਿਹੜਾ ਤੁਸੀਂ ਇਹ ਮੰਨ ਲਾ ਬਿਨਾਂ ਪੈਸੇ ਤੋਂ ਬਣਾ ਦੇ?
ਤੇ ਬਿਨਾਂ ਨਾ ਪੈਸੇ ਤੋਂ ਜਿਹੜੇ ਉਹ ਬੰਦੇ ਦੇ ਤਿਆ ਤੇ ਬਣ ਨਹੀਂ ਦੇਣਾ ਉਹਨਾਂ ਨੇ ਬਗੈਰ ਪੈਸੇ ਤੋਂ।
ਬਣਾ ਬਣਨਾ ਨਹੀਂ।
ਹਾਂ, ਤੇ ਉਦੋਂ ਹੀ ਨਾ ਨਾ ਦੂਜੇ ਅੱਗੇ ਗੁਆੜ 'ਚ ਜਾ ਡੱਕਾ ਲਾਉਂਦੇ ਆ ਖੜਾ। ਹਾਂ,
ਇਹ ਡੱਕਾ ਲਾਉਣਾ ਕੀ ਹੁੰਦਾ? ਡੱਕਾ ਮਤਲਬ ਕਿ ਇਹ ਬੇਰੀ ਦਾ ਹੁੰਦਾ ਜਾਂ ਜਾਮਣ ਦਾ ਹੁੰਦਾ?
ਆ ਬੇਰੀ ਦਾ ਕਾਸੇ ਤੇ ਰੱਖ ਲਾ। ਹਾਂ, ਜਿਹਨੂੰ ਉਂਗਲ ਆਖ ਦਿੰਦੇ।
ਉਂਗਲ ਹੈ, ਉਂਗਲ ਲਾਉਣੇ। ਇਹ ਕਿਹੜੀ ਥਾਂ ਤੇ ਲੱਗਦੀ ਹੈ ਵੈਸੇ?
ਤੇ ਇਹ ਨਾ ਹੁਣ ਜਿਹੜੇ ਥਾਂ ਤੇ ਆਪੋ ਆਪ ਦੇ ਲੀਡਰ ਹੀ ਲਾ ਰਹੇ ਐ, ਕੋਈ ਆਪ ਸਾਡੇ ਵਰਗੇ ਬੰਦੇ ਤਾਂ ਲਾਉਂਦੇ ਨਹੀਂ, ਤੇ ਅਸੀਂ ਤਾਂ ਆਖਦੇ ਸਾਫ ਸੁਥਰਾ ਬੰਦਾ ਬਣੇ।
ਅੱਛਾ, ਮੱਥੇ ਤੇ ਲੱਗਦੀ ਹੈ, ਮੱਥੇ ਤੇ, ਦਿਮਾਗ ਤੇ ਉਂਗਲ ਲੱਗਦੀ ਹੈ ਅਸਲ ਦੇ ਵਿੱਚ।
ਹਾਂ।
ਇਹ ਯਾਦ ਰੱਖਿਓ, ਦਿਮਾਗ, ਕਿਉਂਕਿ ਦਿਮਾਗ ਬੰਦੇ ਦੇ ਚੱਕ ਦਿੰਦੇ।
ਦੂਜੀ ਗੱਲ ਜਿਹੜੀ ਆਪਾਂ ਕਰਦੇ ਸੀਗੇ ਨਾ, ਆਹ ਦਿਨਾਂ 'ਚ ਸਾਡੇ ਪਿੰਡ 'ਚ ਇੱਕ ਕਹਾਵਤ ਬੜੀ ਉੱਡੀ ਹੈ। ਇਹ ਉਹ ਦਿਨ ਹੈ ਵੀ ਤੜਕੇ ਖਬਰ ਆਉਂਦੀ ਹੈ ਫਲਾਨਾ ਖੜਾ ਹੋ ਗਿਆ, ਆਥਣੇ ਖਬਰ ਆਉਂਦੀ ਹੈ ਵੀ ਫਲਾਨਾ ਤਾਂ ਬਹਿ ਗਿਆ ਤੇ ਫਲਾਨਾ ਖੜਾ ਹੋਊਗਾ।
ਹੂੰ ਹੂੰ
ਇਹ ਕਹਿੰਦੇ ਉਹ ਕਹਾਵਤ ਹੈ ਵੀ ਇੱਕ ਵਾਰੀ ਕੋਈ ਬਜ਼ੁਰਗ ਸੀ ਅੱਸੀ ਨੱਬੇ ਸਾਲ ਦਾ, ਉਹ ਬੈਠਾ ਹੁੰਦਾ ਆਪਦੇ ਘਰੇ ਤੇ ਉਹਦੀ ਭਾਂਜੀ ਦਾ ਵਿਆਹ ਆ ਜਾਂਦਾ। ਉਹਦੀ ਭਾਂਜੀ ਆ ਕੇ ਕਹਿੰਦੀ ਕਹਿੰਦੀ ਬਾਪੂ ਤੇਰਾ ਹੋ ਸਕਦਾ ਅਖੀਰਲਾ ਵਿਆਹ ਹੋਵੇ, ਵੀ ਤੂੰ ਜ਼ਰੂਰ ਜਾਣਾ। ਉਹ ਕਹਿੰਦਾ ਭਾਈ ਵੀ ਮੈਂ ਠੰਡ ਦਾ ਸੀਜ਼ਨ ਹੈ, ਮੈਥੋਂ ਨਹੀਂ ਉੱਠਿਆ ਬੈਠਿਆ ਜਾਂਦਾ, ਤੁਸੀਂ ਮੈਨੂੰ ਨਾਲ ਜਾਓ। ਉਹ ਕਹਿੰਦੀ ਵੀ ਨਹੀਂ, ਭਾਵੇਂ ਰਜਾਈ 'ਚ ਬੈਠਾ ਰਹੀਂ ਪਰ ਤੂੰ ਜਾ ਜ਼ਰੂਰ।
ਹੂੰ
ਉਹ ਇਹ ਗੱਲ ਮੰਨ ਕੇ ਉੱਥੇ ਜਾ ਵੜਦਾ।
ਉੱਥੇ ਹੁਣ ਜਿਹੜੇ ਕਮਰੇ 'ਚ ਉਹ ਬੈਠਾ ਹੁੰਦਾ ਰਜਾਈ ਲਈ, ਉੱਥੇ ਭੰਗੜੇ ਵਾਲੇ ਮੁੰਡੇ ਆ ਜਾਂਦੇ, ਉਹ ਰਜਾਈ ਮੜੀ ਜੀ ਨਿੱਘੀ ਕਰਕੇ ਹਜੇ ਰੱਖੀ ਹੁੰਦੀ ਆ ਉਹਨੇ। ਉਹ ਕਹਿੰਦੇ ਵੀ ਬਾਪੂ ਇੱਥੇ ਅਸੀਂ ਕਰਨੀ ਹੈ ਤਿਆਰੀ, ਤੈਨੂੰ ਕਰਾਂਗੇ ਸਾਰੀ ਰਾਤ ਠਿੱਠ, ਤੂੰ ਗਾਂਹ ਵਾਲੇ ਕਮਰੇ 'ਚ ਚੱਲ। ਉਹ ਗਾਂਹ ਵਾਲੇ ਜਾਂਦਾ, ਮੜੀ ਜੀ ਰਜਾਈ ਨਿੱਘੀ ਹੁੰਦੀ ਹੈ, ਪੰਦਰਾਂ ਮਿੰਟਾਂ ਬਾਅਦ ਮਹਿੰਦੀ ਵਾਲੀਆਂ ਕੁੜੀਆਂ ਆ ਜਾਂਦੀਆਂ। ਉਹ ਕਹਿੰਦੀਆਂ ਬਾਪੂ ਇੱਥੇ ਤਾਂ ਮਹਿੰਦੀ ਲਾਵਾਂਗਾ, ਕੁੜੀਆਂ ਚਿੜੀਆਂ ਬੋਲਣਗੀਆਂ ਤੇ ਇੱਥੋਂ ਫੇਰ ਨਹੀਂ ਨੀਂਦ ਆਉਣੀ। ਉਹ ਹਾਰ ਕੇ ਗਾਲ ਕੱਢ ਕੇ ਕਹਿੰਦਾ ਕਹਿੰਦਾ ਕੰਜਰ ਦੇ ਉਹ ਵਿਆਹ ਦਿਖਾਉਣ ਲਿਆਏ ਹੋ ਕਿ ਕੱਲੀਆਂ ਰਜਾਈਆਂ ਨਿੱਘੀਆਂ ਕਰਾਉਣ? ਹਜੇ ਬਹੁਤ ਬੰਦੇ ਆ ਜਿਹੜੇ ਉਹ ਕੱਲੀਆਂ ਰਜਾਈਆਂ ਨਿੱਘੀਆਂ 'ਚ ਹੀ ਚੱਲੀ ਜਾਂਦੇ ਆ। ਹਜੇ ਬਾਅਦ 'ਚ ਸਾਹਮਣੇ ਆਉਣਾ ਵੀ ਕਿਹੜਾ ਖੜਾ ਹੋ ਗਿਆ, ਕਿਹੜਾ ਬਹਿ ਗਿਆ। ਹਜੇ ਆ ਦਿਨ ਹੈ ਜਿਹੜੇ ਇਹ ਰਜਾਈਆਂ ਨਿੱਘੀਆਂ ਵਾਲੇ ਚੱਲੀ ਜਾਂਦੇ।
ਹਾਜ਼ਰ ਰਜਾਈਆਂ ਨਿੱਘੀਆਂ ਵਾਲੇ ਬਾਈ ਤੋਂ ਪੁੱਛਦੇ ਆ। ਬਾਈ ਜਿਹੜਾ ਹੈਗਾ ਜਿੰਨਾ ਉਹਨਾਂ ਚਿਹਰੇ ਮਤਲਬ ਤੁਹਾਡੀ ਸੇਵਾ ਪਾਣੀ ਨਹੀਂ ਚੱਲਦੀ, ਮਤਲਬ ਲੋਕਾਂ ਦੀ ਜਿੰਨਾ ਚਿਰ ਰਜਾਈਆਂ ਨਿੱਘੀਆਂ ਵਾਲੇ ਬਹਿੰਦੇ ਨਹੀਂ ਤੇ ਸਹੀ ਬੰਦੇ ਉੱਤੇ ਨਹੀਂ ਆਉਂਦੇ ਹੈ।
ਹਾਂ ਹੂੰ
ਤੇ ਯਾਰ ਐਤਕੀ ਮੈਨੂੰ ਆਂਦਾ ਸੀ ਵੀ ਐਤਕੀ ਚਾਰ ਕੁ ਦਿਨ ਹੀ ਚੱਲੂ ਕੰਮ ਫਿਰ
ਹਾਂ ਬਾਈ, ਫਿਰ ਜਿੰਨਾ ਕੁ ਟਾਈਮ ਆ ਉਸ ਹਿਸਾਬ ਨਾਲ ਚੱਲੂ।
ਨਾ? ਪਿਛਲੀ ਵਾਰੀ ਕਿੰਨਾ ਦਿਨ ਚੱਲਿਆ ਸੀਗਾ?
ਪਹਿਲਾਂ ਤਿੰਨ ਦੋ ਢਾਈ ਮਹੀਨੇ ਚੱਲ ਗਏ ਸੀ।
ਦੋ ਢਾਈ ਮਹੀਨੇ, ਦੋ ਢਾਈ ਮਹੀਨੇ ਤਾਂ ਲੂਣ ਮੁੱਕ ਗਿਆ ਹੋਣਾ ਅਗਲੇ ਦਾ ਯਾਰ।
ਹਾਂ, ਪਹਿਲਾਂ ਹੀ ਹੋ ਗਏ ਸੀ ਬਾਈ। ਉਹ ਬਾਈ ਫਿਰ ਉਹ ਤਾਂ ਬਰਾੜਾ ਵੇਖ ਕੇ ਉੱਡਦਾ। ਹਾਂ, ਉਹ ਤਾਂ ਫਿਰ ਦੇਖ ਕੇ ਉੱਡਦਾ ਬਾਈ ਵਾਲਾ।
ਸੋ ਭਾਈ ਜਿਹੜਾ ਹੈਗਾ ਇਹ ਮੰਨ ਲਓ ਆਪਣੇ ਜਿਹੜਾ ਕੋਠੇ ਨੱਥਾ ਸਿੰਘ ਵਾਲੇ ਦੀ ਪੰਚਾਇਤ ਆ, ਇਹ ਥੋੜਾ ਮੋਟਾ ਹਾਸਾ ਠੱਠਾ, ਕਿਸੇ ਨੂੰ ਸੀਰੀਅਸ ਲੈਣ ਦੀ ਲੋੜ ਨਹੀਂ। ਪਰ ਇਹ ਗੱਲ ਹੈਗੀ ਆ ਵੀ ਜਿਹੜੀ ਪਿੰਡਾਂ ਪਿੰਡਾਂ ਤੋਂ ਜਿਹੜਾ ਹੈਗਾ ਪੰਜਾਬ ਚੱਲਦਾ, ਪੰਜਾਬ ਤੋਂ ਫਿਰ ਦੁਨੀਆ ਚੱਲਦੀ ਆ। ਪਰ ਇੱਕ ਗੱਲ ਹੈਗੀ ਆ ਵੀ ਜਿਵੇਂ ਜਿਵੇਂ ਮਾਹੌਲ ਭਖੀ ਜਾਣਾ ਉਵੇਂ ਉਵੇਂ ਇਹਦੇ ਚ ਬਲਾ ਆਈ ਜਾਣਾ। ਤੇ ਸੋ ਅੱਡ ਅੱਡ ਪਿੰਡਾਂ ਦੇ ਵਿੱਚ ਜੇਕਰ ਤੁਸੀਂ ਆਪਦੇ ਸਰਪੰਚਾਂ ਨੇ ਕਿਸੇ ਨੇ ਆਪਦੀ ਭਾਈ ਕਵਰੇਜ ਦੇਣੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਗੁੱਲੂ ਬਰਾੜ ਦਾ ਚੈਨਲ ਆ, ਉਹਨਾਂ ਨਾਲ ਵੀ ਕਰ ਸਕਦੇ ਹੋ। ਸੋ ਆਪਾਂ ਸਾਰੇ ਪਿੰਡ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਇਹ ਆ ਵੀ ਹਜੇ ਰਜਾਈਆਂ ਨਿੱਘੀਆਂ ਦਾ ਕੰਮ ਚੱਲੀ ਜਾਂਦਾ, srapanchi ਅਜੇ ਚੱਲੀ ਨਹੀਂ ਸਮਾਰ ਕੇ। ਸੋ ਥੋੜਾ ਤੇਲ ਪਾਉਣ ਦੀ ਥੋੜੀ ਜ਼ਰੂਰਤ ਹੈ। ਅੰਤ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਕੁਛ ਨਹੀਂ ਵੀ ਵਧੀਆ ਪੰਚਾਇਤ ਬਣੇ ਬਾਈ, ਲੜਾਈ ਪੜਾਈ ਤੋਂ ਬਚ ਗਏ ਬਸ ਆਹੀ ਹੈ।
ਇਹ ਲੀਡਰ ਦਾ ਬਿਆਨ ਆ ਮਤਲਬ, ਪਰ ਇਹ ਆ ਵੀ ਥੋੜਾ ਮੋਟਾ ਬਾਈ ਚੱਲੋ ਕੰਮ ਨੂੰ। ਧੰਨਵਾਦ ਤੁਹਾਡਾ।